ਉਹਨਾਂ ਦਾ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਿਨਾਂ ਕੋਈ ਮੇਰੇ ਵਿਰੁੱਧ ਨੋਮੀਨੇਸ਼ਨ ਭਰੇ ਹਾਈ ਕਮਾਂਡ ਨੂੰ ਮੇਰਾ ਨਾਂ ਫਾਈਨਲ ਕੀਤਾ। ਔਰ ਮੈਂ ਧੰਨਵਾਦ ਕਰਦਾ ਆਪਣੇ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ, ਸਮੁੱਚੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਮੋਗੇ ਦੀ ਬੀਜੇਪੀ ਦੀ ਕਮਾਂਡ ਸੰਭਾਲੀ ਹੈ। ਔਰ ਮੈਂ ਸਾਰੇ ਆਪਣੇ ਸਾਥੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਮੈਂ ਵਿਸ਼ਵਾਸ ਦਿਵਾਉਨਾ ਕਿ ਜਿੰਨੀ ਪੁਰਾਣੀ ਟੀਮ ਹੈ, ਜਿੰਨੀ ਨਵੀਂ ਟੀਮ ਆ, ਸਾਰੇ ਆਪਾਂ ਰਲ ਕੇ ਚੱਲਾਂਗੇ। ਅਜੇ ਤਾਂ ਸਾਡੇ ਕੋਲ ਸਪੇਸ ਬਹੁਤ ਖਾਲੀ ਆ। ਸਾਰੇ ਜਿੰਨੇ ਵੀ ਮੇਰੇ ਸਾਥੀ ਆ, ਪੁਰਾਣੇ ਤੇ ਨਵੇਂ, ਕਿਸੇ ਨੂੰ ਅਸੀਂ ਛੱਡਣਾ ਨਹੀਂ, ਸਮਾਂ ਨਾਲ ਜੋੜਨੇ ਆ, ਹੋਰ ਨਾਲ ਜੋੜਨੇ ਆ। ਟੀਮ ਜਿਹੜੀ ਆ, ਜਿਹੜਾ ਸਾਡੇ ਤੇ ਭਰੋਸਾ ਕੀਤਾ, ਉਹ ਟੀਮ ਅਸੀਂ ਵੱਡੀ ਕਰਾਂਗੇ ਤਾਂ ਕਿ ਆਉਣ ਵਾਲੀ ਸਤਾਈ ਦੀ ਜਿਹੜੀ ਇਲੈਕਸ਼ਨ ਹੈ, ਉਹਦੇ 'ਚ ਮੋਗੇ ਦੀਆਂ ਵੀ ਚਾਰੇ ਸੀਟਾਂ ਜਿੱਤ ਕੇ ਜਿਹੜੀ ਭਾਜਪਾ ਦੀ ਪੰਜਾਬ 'ਚ ਬਣਨ ਵਾਲੀ ਸਰਕਾਰ ਹੈ, ਉਹਦੇ 'ਚ ਆਪਣਾ ਯੋਗਦਾਨ ਪਾਵਾਂਗੇ। ਤੁਸੀਂ ਸਾਰਿਆਂ ਨੇ ਇੰਨਾ ਪਿਆਰ ਦਿੱਤਾ, ਅੱਜ ਨਹੀਂ ਹਮੇਸ਼ਾ ਹੀ ਇੰਨਾ ਪਿਆਰ ਦਿੱਤਾ, ਔਰ ਅੱਜ ਵੀ ਜਿੰਨਾ ਮੈਨੂੰ ਮਾਣ ਸਤਿਕਾਰ ਤੇ ਪਿਆਰ ਦੇ ਰਹੇ ਹੋ, ਮੈਂ ਉਹਦਾ ਹਮੇਸ਼ਾ ਤੁਹਾਡਾ ਰਿਣੀ ਹਾਂ। ਔਰ ਪ੍ਰਮਾਤਮਾ ਕਿਰਪਾ ਕਰੇ, ਮੈਨੂੰ ਬਲ ਬਖਸ਼ਿਆ ਆ, ਮੈਨੂੰ ਬੁੱਧੀ ਵੀ ਬਖਸ਼ੇ ਪ੍ਰਮਾਤਮਾ, ਮੈਂ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਖੜਾ ਰਵਾਂ ਔਰ ਆਪਾਂ ਰਲ ਕੇ ਇੱਕ ਦੂਜੇ ਦੀਆਂ ਬਾਹਾਂ ਬਣ ਕੇ ਆਪਾਂ ਬੀਜੇਪੀ ਨੂੰ ਮੋਗੇ ਤੋਂ ਹੁੰਦਿਆਂ ਹੋਇਆਂ ਪੰਜਾਬ ਦੇ ਵਿੱਚ ਤਕੜਾ ਕਰੀਏ ਔਰ ਆਉਣ ਵਾਲੀ ਸਤਾਈ ਦੇ ਵਿੱਚ ਭਾਜਪਾ ਦੀ ਸਰਕਾਰ ਬਣਾਈਏ। ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਜਿਸ ਤਰੀਕੇ ਸਤਿ ਸ੍ਰੀ ਅਕਾਲ।
ਹਾਂ, ਤੁਸੀਂ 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 ਪੁੱਛਣਾ ਸੀ ਜੀ ਕੁਛ?
ਹਾਂਜੀ ਹਾਂਜੀ। ਜਿਸ ਤਰ੍ਹਾਂ ਦੋ ਦਿਨ ਪਹਿਲਾਂ ਪੰਜਾਬ ਪ੍ਰਧਾਨ ਮੋਗਾ ਇਸ ਅਸ਼ਵਨੀ ਜੀ, ਉਹਨਾਂ ਵੱਲੋਂ ਇੱਕ ਖੁੱਲ੍ਹਾ ਕਹਿ ਦਿੱਤਾ ਗਿਆ ਸੀਗਾ ਕਿ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਭਾਜਪਾ ਇੰਡੀਵਿਜੂਅਲ ਚੁਣਾਵ ਲੜੂਗੀ।
ਅੱਛਾ, ਸੌਰੀ। ਬਿਲਕੁਲ ਜੀ।
ਤੇ ਜੇ ਮੋਗੇ ਦੀ ਗੱਲ ਕਰੀਏ ਤਾਂ ਮੋਗੇ ਦੇ ਚਾਰ ਵਿਧਾਨ ਸਭਾ ਹਲਕੇ ਨੇ ਔਰ ਚਾਰੇ ਹੁਣ ਤੁਹਾਡੇ ਅ, ਦਾਰੋਮਦਾਰ ਤੇ ਨੇ, ਕਿੱਦਾਂ ਇਹਦੇ ਵਿੱਚ ਕੰਮ ਕਰੋਗੇ?
ਦੇਖੋ, ਜਿਹੜਾ ਬਿਆਨ ਮੇਰੇ ਪ੍ਰਧਾਨ ਜੀ ਨੇ ਦਿੱਤਾ ਆ, ਅਸੀਂ ਸਾਰਿਆਂ ਨੇ ਤਾਂ ਉਸੇ ਤੇ ਹੀ ਫੁੱਲ ਚੜਾਉਣੇ ਹੁੰਦੇ ਆ। ਸੋ ਜਿੱਥੇ ਮੋਗੇ ਦੇ ਵਿੱਚ ਉਹ ਜਿਹੜੀਆਂ ਸਾਡੀਆਂ ਤੁਸੀਂ ਤੁਹਾਡਾ ਇਸ਼ਾਰਾ ਜਿੱਧਰ ਨੂੰ ਹੈਗਾ, ਉਹਨਾਂ ਸੀਟਾਂ ਤੇ ਵੀ ਭਾਜਪਾ ਪੂਰੇ ਜ਼ੋਰ ਨਾਲ ਕੰਮ ਕਰੂਗੀ। ਔਰ ਜਿਹੜਾ ਤੁਸੀਂ ਰੈਲੀ ਦਾ ਜ਼ਿਕਰ ਕੀਤਾ ਪਰਸੋਂ, ਉਸ ਰੈਲੀ ਨੂੰ ਜੇ ਤੁਸੀਂ ਜਿਹੜੀ ਇੰਟੈਲੀਜੈਂਸ ਦੀ ਰਿਪੋਰਟ ਹੈਗੀ ਆ ਉਹ ਦੇਖੋ, ਤਾਂ ਉਹਨਾਂ ਦਾ ਵੀ ਕਹਿਣਾ ਹੈ ਵੀ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਦਾ ਫਲੋ ਸੀਗਾ, ਕੋਈ ਆਈ ਜਾਂਦੇ ਸੀ, ਕੋਈ ਜਾਈ ਜਾਂਦੇ ਸੀ। ਅਸੀਂ ਇਸ ਰੈਲੀ ਨੂੰ ਵੱਡੇ ਪੱਧਰ ਤੇ ਕਰਨਾ ਚਾਹੁੰਦੇ ਸੀਗੇ, ਪਰ ਕਿਉਂਕਿ ਮੌਸਮ ਇਦਾਂ ਦਾ ਖਰਾਬ ਸੀ, ਇੱਕ ਦਿਨ ਪਹਿਲਾਂ ਵੀ ਸਾਰਾ ਦਿਨ ਬਾਰਿਸ਼ ਰਹੀ, ਉੱਦਣ ਵੀ ਸਵੇਰੇ ਬਾਰਿਸ਼, ਇਸ ਕਰਕੇ ਸਾਨੂੰ ਉਹ ਜਿਹੜਾ ਇਕੱਠ ਹੈਗਾ ਉਸ ਪੈਲਸ 'ਚ ਕਰਨਾ ਪਿਆ। ਪਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਉਸ ਇਕੱਠ ਦੇ ਵਿੱਚ ਸਭ ਤੋਂ ਵੱਧ ਜਿਹੜੀ ਗੈਦਰਿੰਗ ਸੀਗੀ, ਉਹ ਜਿੱਥੇ ਸ਼ਹਿਰ ਵਾਲੇ ਸੀ, ਉੱਥੇ ਨਾਲ ਸਭ ਤੋਂ ਵੱਡੀ ਗੈਦਰਿੰਗ ਪਿੰਡਾਂ ਵਾਲਿਆਂ ਦੀ ਸੀ। ਸੋ ਇਹ ਪਿੰਡਾਂ ਦੇ ਵਿੱਚ ਜਿਹੜਾ ਭਾਜਪਾ ਦਾ ਹੁਣ ਸੁਨੇਹਾ ਚੱਲ ਗਿਆ ਤੇ ਪਿੰਡਾਂ ਵਾਲੇ ਜਿਹੜਾ ਭਾਜਪਾ ਦੇ ਨਾਮ ਤੇ ਸੁਨੇਹਾ ਦੇ ਰਹੇ ਆ ਅੱਜ ਜਿੱਥੇ ਵੀ ਚਲੇ ਜਾਓ, ਲੋਕ ਗੈਂਗਸਟਰਵਾਦ ਤੋਂ, ਲੋਕ ਇਹਨਾਂ ਦੀਆਂ ਨੀਤੀਆਂ ਤੋਂ ਇੰਨੇ ਅੱਕੇ ਪਏ ਆ ਕਿ ਇੱਕੋ ਹੀ ਆਵਾਜ਼ ਅੱਜ ਸੁਣਨ ਨੂੰ ਮਿਲਦੀ ਹੈ। ਲੋਕ ਕਹਿੰਦੇ ਆ ਕਿ ਹੁਣ ਅਸੀਂ ਆਉਣ ਵਾਲੀ ਜਿਹੜੀ ਚੋਣ ਆ, ਇਹ ਜਿਹੜਾ ਨੂੰ ਦੇਖ ਲਿਆ, ਇਹਨਾਂ ਨੂੰ ਵੀ ਰਿਜੈਕਟ ਕਰਕੇ ਅਸੀਂ ਹੁਣ ਭਾਜਪਾ ਦੀ ਸਰਕਾਰ ਬਣਾਉਣੀ ਆ। ਭਾਜਪਾ ਦੀ ਸਰਕਾਰ ਇਕੱਲੀ ਇਸ ਕਰਕੇ ਨਹੀਂ ਲੋਕ ਕਹਿੰਦੇ ਵੀ ਪੰਜਾਬ ਦੇ ਵਿੱਚੋਂ ਆ ਵੀ ਦੇਖ ਲਿਆ, ਆ ਵੀ ਦੇਖ ਲਿਆ, ਆ ਵੀ ਦੇਖ ਲਿਆ ਤਾਂ ਬਣਾਉਣੀ ਆ। ਉਹ ਇਸ ਕਰਕੇ ਕਹਿੰਦੇ ਆ ਕਿ ਭਾਜਪਾ ਦਾ ਕੰਮ ਉਹਨਾਂ ਨੇ ਦੇਸ਼ ਪੱਧਰ ਤੇ ਵੀ ਦੇਖਿਆ, ਜਿਹੜੇ ਜਿਹੜੇ ਸੂਬੇ 'ਚ ਭਾਜਪਾ ਦੀ ਸਰਕਾਰ ਆ ਉੱਥੋਂ ਦਾ ਵੀ ਕੰਮ ਦੇਖਿਆ। ਜਦੋਂ ਪੰਜਾਬ ਦੀ ਵੰਡ ਹੋਈ, ਹਰਿਆਣਾ ਚਾਲੀ ਪੈਸੇ ਸੀ ਤੇ ਪੰਜਾਬ ਸੱਠ ਪੈਸੇ ਸੀ। ਅੱਜ ਹਰਿਆਣਾ ਪੰਜਾਬ ਨਾਲੋਂ ਦੁੱਗਣੀਆਂ ਤਿੱਗਣੀਆਂ ਤਰੱਕੀਆਂ ਤੇ ਆ। ਅਸੀਂ ਕਰਜ਼ਿਆਂ 'ਚ ਡੁੱਬੇ ਪਏ ਆ, ਉਹ ਖੁਸ਼ਹਾਲੀ 'ਚ ਆ। ਜਿਹੜੀ ਗੱਲ ਸਾਡੇ ਪ੍ਰਧਾਨ ਜੀ ਅਸ਼ਵਨੀ ਜੀ ਨੇ ਕਹੀ ਸੀ, ਮੈਂ ਫੇਰ ਉਹ ਦੁਹਰਾਉਣਾ ਆ। ਉਹਨਾਂ ਨੇ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਪੰਜਾਬ 'ਚ ਭਾਜਪਾ ਦੀ ਬਣ ਗਈ ਤਾਂ ਜਿਸ ਤਰੀਕੇ ਨਾਲ ਹਰਿਆਣੇ ਵਾਲਿਆਂ ਨੇ ਚੌਵੀ ਫਸਲਾਂ ਦੇ ਉੱਤੇ ਐਮ ਐਸ ਪੀ ਦਿੱਤੀ ਹੈ, ਅਸੀਂ ਵੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਨ ਤੇ ਸਾਰੀਆਂ ਫਸਲਾਂ ਤੇ ਐਮ ਐਸ ਪੀ ਦੇਵਾਂਗੇ। ਔਰ ਇਹ ਸੁਨੇਹਾ ਤਾਂ ਲੋਕ ਸਮਾਂ ਸਾਡੇ ਤੱਕ ਪਹੁੰਚਾਉਂਦੇ ਆ। ਹੁਣ ਇਹ ਗੱਲ ਪਿੰਡਾਂ 'ਚੋਂ ਵੀ ਲੋਕ ਕਹਿਣ ਲੱਗ ਪਏ ਕਿ ਜਿੰਨੀ ਦੇਰ ਤੱਕ ਸੈਂਟਰ ਦੀ ਮੋਦੀ ਸਾਹਿਬ ਦੀ ਸਰਕਾਰ ਦੇ ਨਾਲ ਦੀ ਸਰਕਾਰ ਪੰਜਾਬ 'ਚ ਨਹੀਂ ਬਣੀ, ਉਨੀ ਦੇਰ ਤੱਕ ਜਿਹੜੀਆਂ ਸੈਂਟਰ ਦੀਆਂ ਪਾਲਿਸੀਆਂ, ਜਿਹੜੀਆਂ ਸੈਂਟਰ ਦੀਆਂ ਗ੍ਰਾਂਟਾਂ, ਸੈਂਟਰ ਦੀਆਂ ਸਕੀਮਾਂ, ਉਹ ਪੂਰਨ ਰੂਪ ਦੇ ਵਿੱਚ ਥੱਲੇ ਤੱਕ ਪਹੁੰਚਦੀਆਂ ਨਹੀਂ। ਜਿਹੜੀ ਜਿਹੜੀ ਸਕੀਮ ਸੈਂਟਰ ਤੋਂ ਆਉਂਦੀ ਆ, ਉਹਦੇ 'ਚ ਅੱਧਿਆਂ ਤੋਂ ਵੱਧ ਤਾਂ ਇਹ ਫੋਟੋਆਂ ਲਾ ਕੇ ਆਪ ਦੀਆਂ ਕਰ ਲੈਂਦੇ ਜਾਂ ਉਹਨਾਂ ਨੂੰ ਮਾਰ ਹੀ ਦਿੰਦੇ ਆ। ਸੋ ਇਹ ਚੀਜ਼ਾਂ ਤੋਂ ਲੋਕ ਅੱਕੇ ਪਏ ਆ। ਲੋਕਾਂ ਨੇ ਜਿਹੜਾ ਹਾਲਾਤ ਯੂਪੀ ਦੇ ਦੇਖੇ ਆ, ਇਸ ਕਰਕੇ ਮੈਂ ਇੱਕ ਦਿਨ ਇੱਕ ਪਿੰਡ 'ਚ ਗਿਆ, ਸੱਥ 'ਚੋਂ ਬਜ਼ੁਰਗ ਮੈਨੂੰ ਕਹਿਣ ਲੱਗੇ ਕਿ ਡਾਕਟਰ ਸਾਹਿਬ, ਸਰਕਾਰ ਅਸੀਂ ਬਣਾ ਦੇਣੀ ਆ ਹੁਣ ਤੁਹਾਡੀ ਭਾਜਪਾ ਦੀ, ਪਰ ਮੋਦੀ ਸਾਹਿਬ ਨੂੰ ਕਹਿ ਦਿਓ ਤਿੰਨ ਕੁ ਮਹੀਨੇ ਲਈ ਜੋਗੀ ਜੀ ਨੂੰ ਇੱਧਰ ਭੇਜ ਦਿਓ। ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਸਰਕਾਰ ਬਣਾਓ, ਮੋਦੀ ਜੀ ਕੋਲ ਸਾਰੇ ਜੋਗੀ ਆ। ਸੋ ਇਹ ਲੋਕਾਂ ਦੀ ਮੰਗ ਆ, ਅੱਜ ਲੋਕਾਂ ਦੀ ਆਵਾਜ਼ ਅੱਜ ਬਣ ਗਈ ਹੈ। ਸੋ ਇਹ ਪਰਸੋਂ ਦੀ, ਅਜੇ ਆਪਾਂ ਤਾਂ ਤਿੰਨ ਦਿਨ ਪਹਿਲਾਂ ਦੀ, ਦੋ ਦਿਨ ਪਹਿਲਾਂ ਦੀ ਗੱਲ ਕਰਦੇ ਹਾਂ, ਜਿੰਨਾ ਵੱਡਾ ਹੰਗਾਰਾ ਪਿੰਡਾਂ ਚੋਂ ਮਿਲਿਆ, ਮੈਨੂੰ ਆਸ ਆ, ਉਮੀਦ ਆ ਤੇ ਮੇਰੀ ਅਰਦਾਸ ਵੀ ਆ ਕਿ ਪਿੰਡਾਂ ਵਾਲੇ ਲੋਕ ਇਸ ਵਾਰ ਇੱਥੋਂ ਦਿਲ ਤੋਂ ਨਹੀਂ, ਇੱਥੋਂ ਕੰਮ ਲੈ ਕੇ ਇੱਕ ਵਾਰੀ ਭਾਜਪਾ ਨੂੰ ਮੌਕਾ ਦਿਓ। ਫਿਰ ਮੋਦੀ ਸਾਹਿਬ ਜੋ ਬਾਕੀ ਦੇਸ਼ ਦੇ ਵਿੱਚ ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਹੈ, ਪੰਜਾਬ ਵੀ ਉਵੇਂ ਖੁਸ਼ਹਾਲੀ ਚ ਆਊਗਾ।
ਡਾਕਟਰ ਸਾਹਿਬ, ਪਿਛਲੇ ਸਮਿਆਂ ਦੀ ਗੱਲ ਕਰੀਏ ਤਾਂ ਵਿਰੋਧੀ ਧਿਰਾਂ ਨੇ ਮੋਗੇ ਦੇ ਵਿੱਚ ਬਹੁਤ ਕਮਜ਼ੋਰ ਰਹੀਆਂ ਨੇ। ਅਕਾਲੀ ਦਲ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਬੀਜੇਪੀ ਦੀ ਗੱਲ ਕਰੀਏ, ਤੁਸੀਂ ਜ਼ਿਲ੍ਹਾ ਪ੍ਰਧਾਨ ਬਣੇ ਹੋ, ਕਿਸ ਤਰ੍ਹਾਂ ਦੇ ਰੋਲ ਆ ਜਿਹੜੇ ਹੁਣ ਅਦਾ ਕੀਤੇ ਜਾਣਗੇ ਤੁਹਾਡੇ ਵੱਲੋਂ, ਕਿੱਦਾਂ ਦਾ ਰੋਲ ਨਿਭਾਇਆ ਜਾਊਗਾ?
ਦੇਖੋ, ਜਿੱਥੇ ਤੱਕ ਮੈਂ ਤੇ ਮੇਰੇ ਨਾਲ ਜੁੜੇ ਮੇਰੇ ਸਾਥੀ ਆ, ਉਹਨਾਂ ਨੇ ਹਮੇਸ਼ਾ ਮੈਨੂੰ ਬਹੁਤ ਤਾਕਤ ਬਖਸ਼ੀ ਆ। ਬੇਸ਼ੱਕ ਹਾਲਾਤ ਇੱਦਾਂ ਦੇ ਆ ਗਏ, ਲੋਕਾਂ ਨੇ ਜਜ਼ਬਾਤੀ ਹੋ ਕੇ ਬਾਨਵੇਂ ਚੁਣ ਲਏ, ਪਰ ਮੋਗੇ ਦੇ ਵਿੱਚੋਂ ਅਸੀਂ ਕਦੇ ਵੀ ਇੰਨੇ ਕਮਜ਼ੋਰ ਨਹੀਂ ਹੋਏ ਜਿੰਨੇ ਇਸ ਮਤਲਬ ਚਾਹੁੰਦੇ ਸੀਗੇ ਕਿ ਇਹ ਕਿਤੇ ਕਮਜ਼ੋਰ ਹੋ ਜਾਣ। ਅਸੀਂ ਪਾਰਲੀਮੈਂਟਰੀ ਆ ਜਿਹੜੀ ਪਾਰਲੀਮੈਂਟ ਸੀਟ ਆਈ ਆ, ਇਲੈਕਸ਼ਨ ਆਈ ਸੀ, ਉਹਦੇ ਵਿੱਚ ਜਿਹੜਾ ਜਿੱਤਿਆ ਪਿਆ ਉਹ ਵੀ ਜਿੱਤ ਸਰਬਜੀਤ ਸਿੰਘ ਦੀ ਨੇਰੀ ਨਾਲ ਹੀ ਹੋ ਗਈ ਆਖਰੀ ਹਫ਼ਤੇ ਦੇ ਵਿੱਚ ਹੀ। ਉਹਦੇ ਵਿੱਚ ਵੀ ਅਸੀਂ ਛੱਬੀ ਹਜ਼ਾਰ ਤੋਂ ਉੱਤੇ ਵੋਟਾਂ ਲੈ ਕੇ ਇੰਨੀ ਵੱਡੀ ਅਸੀਂ ਭਾਜਪਾ ਨੂੰ ਇੱਥੋਂ ਜਿਹੜਾ ਲੋਕਾਂ ਦਾ ਸਮਰਥਨ ਮਿਲਿਆ, ਅਸੀਂ ਉਹਦੇ ਤੋਂ ਖੁਸ਼ ਹਾਂ। ਔਰ ਇਹ ਥੋੜ੍ਹਾ ਜਿਹਾ ਹੀ ਫਰਕ ਸੀਗਾ, ਉੱਪਰ ਵਾਲੇ ਦੀ ਅਠਾਈ ਹਜ਼ਾਰ ਕੁਛ ਸੀ ਤੇ ਸਾਡੀ ਛੱਬੀ ਹਜ਼ਾਰ ਕੁਛ। ਮੈਨੂੰ ਉਮੀਦ ਹੈ ਕਿ ਜਦੋਂ ਤੱਕ ਪਾਰਲੀਮੈਂਟ ਤੋਂ ਬਾਅਦ ਦੂਜੀ ਵੋਟਾਂ ਆਉਣੀਆਂ ਹੈਗੀਆਂ ਵਿਧਾਨ ਸਭਾ ਦੀਆਂ, ਆਪਾਂ ਸਾਰੇ ਤਕੜੇ ਹੋ ਕੇ ਮੋਦੀ ਸਾਹਿਬ ਦਾ, ਸਾਡੇ ਪ੍ਰਧਾਨ ਜੀ ਅਸ਼ਵਨੀ ਜੀ ਦਾ ਸੁਨੇਹਾ ਘਰ ਘਰ ਲੈ ਕੇ ਜਾਵਾਂਗੇ ਔਰ ਲੋਕ ਹੋਰ ਜੁੜਨਗੇ ਤੇ ਇੱਥੇ ਇੱਕ ਵਾਰ ਤੋਂ ਫਿਰ ਕਮਲ ਦਾ ਫੁੱਲ ਜਿਹੜਾ ਮੋਗੇ 'ਚ ਵੀ ਖਿੜੂਗਾ।
ਡਾਕਟਰ ਸਾਹਿਬ, ਮੇਰਾ ਇੱਕ ਲਾਸਟ ਸਵਾਲ ਹੈ। ਜਿਸ ਤਰੀਕੇ ਨਾਲ ਜੇ ਆਪਾਂ ਮੋਗਾ ਜ਼ਿਲ੍ਹਾ ਦੀ ਗੱਲ ਕਰੀਏ ਤਾਂ ਕਾਫੀ ਇੱਥੇ ਭਾਜਪਾ ਦੀ ਵਿੱਚ ਵੀ ਤਿੰਨ ਚਾਰ ਗਰੁੱਪ ਬਣੇ ਹੋਏ ਨੇ, ਤੇ ਉਹਨੂੰ ਲੈ ਕੇ ਕਿੱਦਾਂ ਤੁਸੀਂ ਦੇਖਦੇ?
ਦੇਖੋ, ਇੱਕ ਸਿਆਣਿਆਂ ਦੀ ਲਾਈਨ ਆ ਵੀ ਵਿਕਾਸ ਹਮੇਸ਼ਾ ਵਿਰੋਧ ਚੋਂ ਹੀ ਹੁੰਦਾ। ਇਹ ਇਹ ਕੋਈ ਭਾਜਪਾ ਇੱਕ ਇਹੋ ਜਿਹੀ ਪਾਰਟੀ ਆ ਜਿਹਦੇ ਵਿੱਚ ਅੰਦਰੋਂ ਗਤੀ ਕਿਸੇ ਨੂੰ ਕਿਸੇ ਤੇ ਰੋਸਾ ਵੀ ਹੋਵੇ, ਪਰ ਜਦੋਂ ਪਾਰਟੀ ਦਾ ਝੰਡਾ ਆ ਜਾਂਦਾ ਉੱਥੇ ਸਾਰੇ ਕਮਲ ਦੇ ਫੁੱਲ ਨਾਲ ਉਸ ਪਾਰਟੀ ਦੇ ਝੰਡੇ ਦੇ ਨਾਲ ਇਕੱਠੇ ਹੋ ਜਾਂਦੇ। ਕਈਆਂ ਦੇ ਵਿੱਚ ਕਿਸੇ ਨੂੰ ਲੈ ਕੇ, ਕਈਆਂ ਦੇ ਵਿੱਚ ਕਿਸੇ ਬੰਦੇ ਨੂੰ ਲੈ ਕੇ ਕੋਈ ਵਿਰੋਧ ਹੋ ਸਕਦਾ, ਪਰ ਭਾਜਪਾ ਦੇ ਝੰਡੇ ਨੂੰ ਲੈ ਕੇ, ਭਾਜਪਾ ਨੂੰ ਲੈ ਕੇ ਕਿਸੇ ਦੇ ਵਿੱਚ ਕੋਈ ਫਰਕ ਨਹੀਂ। ਜਦੋਂ ਉਹਦਾ ਇੱਕ ਆ ਜਾਂਦਾ ਝੰਡੇ ਦਾ ਮੂਹਰੇ ਨਾਂ ਆ ਜਾਂਦਾ, ਕਮਲ ਦਾ ਫੁੱਲ ਆ ਜਾਂਦਾ, ਭਾਜਪਾ ਦਾ ਨਾਂ ਆ ਜਾਂਦਾ, ਤਾਂ ਉਦੋਂ ਸਾਰੇ ਜਾਣੇ ਫਿਰ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਕੇ ਕਹਿ ਦਿੰਦੇ, ਭਾਰਤ ਮਾਤਾ ਕੀ।